ਸਾਹਮਣੇ ਦੁਕਾਨ ਜਿਹੜੀ ਤੁਸੀਂ ਵੇਖ ਰਹੇ ਜੇ, ਬਹੀਏ ਦੀ ਦੁਕਾਨ ਵਾ। ਬਹੀਏ ਦੀ ਦੁਕਾਨ ਤੇ ਵੇਖੋ ਕਿੰਨਾ ਇਕੱਠ ਹੋਇਆ ਪਿਆ ਵਾ, ਪਰ ਇਹਦੇ ਸਾਹਮਣੇ ਹੀ ਆਪਣੇ ਪੰਜਾਬੀ ਭਰਾ ਦੀ ਦੁਕਾਨ ਵਾ ਤੇ ਇਸ ਭਰਾ ਦੀ ਦੁਕਾਨ ਦੇ ਉੱਪਰ ਇੱਕ ਹੀ ਗਾਹਕ ਖਲੋਤਾ। ਚਲੋ, ਇੱਕ ਹੋਰ ਫਰੂਟ ਵਾਲੀ ਦੁਕਾਨ ਦੇ ਉੱਪਰ ਪੰਜਾਬੀ ਭਰਾ, ਪੱਗ ਵਾਲਾ ਭਰਾ, ਉਹਦੇ ਕੋਲ ਆਣ ਕੇ ਜਾ ਕੇ ਰੁਕਿਆ ਤੇ ਇੱਧਰ ਕੋਈ ਨਹੀਂ ਰੁਕ ਰਿਹਾ। ਸਮਾਨ ਉਹੀ ਇਹਦੇ ਕੋਲ ਆ ਤੇ ਉਹੀ ਸਮਾਨ ਉਹਦੇ ਦੂਜੇ ਕੋਲ ਆ, ਬਈਏ ਕੋਲ ਆ। ਠੀਕ ਆ ਜੀ। ਪਰ ਵੇਖ ਲਓ, ਇਹਦਾ ਸਮਾਨ ਕੋਈ ਖਰੀਦਣ ਨਹੀਂ ਡਿਆ ਤੇ ਉਹਦੇ ਅੱਗੇ ਅੱਜ ਪੂਰੀ ਭਰਮਾਰ ਲੱਗੀ ਪਈ ਆ। ਕਿਹੜੀ ਫੈਮਿਲੀ ਨੂੰ ਬਿਲੋਂਗ ਕਰਦੇ ਤੁਸੀਂ? ਮਜ਼੍ਹਬੀ ਸਿੱਖ ਆ। ਤੇ ਇੱਕ ਵੀਰ, ਆਪਾਂ ਪੰਜਾਬ ਦੇ ਵਿੱਚ ਹੀ ਆਪਾਂ ਆਪਣੇ ਭਰਾ ਆਪਣਾ ਸਾਥ ਨਹੀਂ ਦਿੰਦੇ, ਉਹ ਦੂਜੇ ਜਿਹੜੇ ਬਿਹਾਰੀ ਆ, ਦੂਜੇ ਭਈਏ, ਉਹਨਾਂ ਦਾ ਸਾਥ ਦਿੰਦੇ ਆ। ਮਨ ਨੂੰ ਦੁੱਖ ਤੇ ਲੱਗਦਾ ਹੀ ਹੋਊਗਾ।
ਮਨ ਨੂੰ ਠੇਸ ਬਹੁਤ ਪਹੁੰਚਦੀ ਹੈ।
ਪਹੁੰਚਦੀ ਹੈ ਨਾ ਠੇਸ। ਇੱਕ ਗੱਲ ਦੱਸਿਓ, ਮੇਰੀ ਗੱਲ ਸੁਣੋ ਇੱਕ ਮਿੰਟ, ਬੇਨਤੀ ਆ। ਡੇਲੀ ਦਾ ਫਰੂਟ ਤੁਸੀਂ ਇਸ ਦੁਕਾਨ ਤੇ ਕਿੰਨਾ ਵੇਚ ਕੇ ਜਾਂਦੇ ਜੀ?
ਅਸੀਂ ਦੂਜੇ ਤੀਜੇ ਦਿਨ ਆਉਣੇ ਪਏ ਸਾਰੀਆਂ ਦੁਕਾਨਾਂ ਤੇ।
ਨਹੀਂ, ਕਿੰਨਾ ਇਹ ਇਹਨੂੰ ਕਿੰਨਾ ਦਿੰਦੇ ਤੇ ਉਹ ਕਿੰਨਾ ਲੈਂਦਾ ਭਈਆ?
ਉਹ ਤੇ ਬਹੁਤ ਜ਼ਿਆਦਾ ਲੈਂਦਾ, ਇਹ ਤੇ ਉਹ ਨਹੀਂ ਲੈਂਦੇ ਉਹਦੇ।
ਅੱਛਾ, ਇੰਡੀਆ ਪਾਕਿਸਤਾਨ ਦਾ ਲੜਾਈ ਲੱਗ ਗਈ ਸੀ ਅੱਜ ਤੋਂ ਮਹੀਨਾ ਇੱਕ ਪਹਿਲਾਂ, ਤੇ ਤੁਸੀਂ ਵੇਖਿਆ ਹੀ ਆ ਵੀ ਕਿੱਦਾਂ ਟ੍ਰੇਨਾਂ ਭਰ ਭਰ ਕੇ ਭਈਏ ਆਪਣੇ ਪ੍ਰਦੇਸ਼ਾਂ ਨੂੰ ਜਾਣ ਲੱਗ ਪਏ ਸੀਗੇ ਤੇ ਪੱਤਰਕਾਰਾਂ ਨੇ ਵੀਡੀਓ ਪਾਈਆਂ ਸੀ ਵੀ ਯਾਰ ਹੁਣ ਸਾਡੇ ਤੇ ਆਫਤ ਆਈ ਆ, ਸਾਡਾ ਸਾਥ ਦਿਓ। ਤੇ ਉਹ ਸਾਥ ਦੇਣਾ ਕੀ, ਉਹ ਤੇ ਉਦੋਂ ਹੀ ਨਿਕਲ ਗਏ ਸੀਗੇ ਵੀ ਕਿਤੇ ਪਤਾ ਨਹੀਂ ਪੰਜਾਬ 'ਚ ਹੁਣ ਕੀ ਹੋ ਜਾਣਾ ਵਾ, ਉਦੋਂ ਭੱਜ ਗਏ ਸੀ। ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਅੱਜ ਮੈਂ ਇੱਕ ਪੰਜਾਬ ਦੀ ਤਰਾਸਦੀ ਵਿਖਾਉਣ ਲੱਗਾ ਵਾਂ। ਉਹ ਜਿਹੜੀ ਸਾਹਮਣੇ ਇੱਕ ਜਿਹੜੀ ਫਰੂਟ ਦੀ ਜਿਹੜੀ ਦੁਕਾਨ ਵਾ, ਇਹ ਇੱਕ ਭਈਏ ਦੀ ਆ। ਦੇਖੋ, ਇੱਕ ਭਈਏ ਦੀ ਦੁਕਾਨ ਦੇ ਉੱਪਰ ਕਿੰਨਾ ਗਾਹਕ ਖਲੋਤਾ ਵਾ। ਇੱਕ ਟਰੈਕਟਰ ਖਲੋਤਾ, ਇੱਕ ਗੱਡੀ ਖਲੋਤੀ ਆ, ਇੱਕ ਮੋਟਰਸਾਈਕਲ ਖਲੋਤਾ ਵਾ, ਛੇ ਸੱਤ ਗਾਹਕ ਖਲੋਤੇ ਆ। ਪਰ ਆਹ ਜਿਹੜਾ ਪੰਜਾਬੀ ਵੀਰ ਆਪਣਾ, ਇਹਦੀ ਦੁਕਾਨ ਦੇ ਉੱਤੇ ਕੋਈ ਵੀ ਗਾਹਕ ਨਹੀਂ ਆ, ਇੱਕ ਵੀ ਗਾਹਕ ਨਹੀਂ ਹੈਗਾ। ਤੇ ਵੇਖ ਲਓ ਕਿੱਡੀ ਤਰਾਸਦੀ ਆ। ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ? ਠੀਕ ਠਾਕ। ਆਹ ਵੇਖ ਲਓ, ਆਹ ਆਪਣੀ ਤਰਾਸਦੀ ਆ। ਮੈਂ ਵੀਰਾਂ ਨੂੰ ਵਿਖਾਉਣ ਡਿਆ ਵੀ ਉਹ ਭਈਏ ਦੀ ਦੁਕਾਨ ਆ ਵੀਰ, ਉਹ ਸਾਹਮਣੇ ਭਈਏ ਦੀ ਦੁਕਾਨ ਆ। ਭਈਏ ਦੀ ਦੁਕਾਨ ਦੇ ਲਾਗੇ ਗਾਹਕ ਵੇਖ ਲਓ, ਇੱਕ ਟਰੈਕਟਰ ਖਲੋਤਾ, ਇੱਕ ਉਹ ਖਲੋਤੀ ਆ, ਕਾਰ ਖਲੋਤੀ ਆ, ਛੇ ਸੱਤ ਗਾਹਕ ਆ। ਤੇ ਆਹ ਵੀਰ ਦੀ ਦੁਕਾਨ ਲੱਗੇ ਖਲੋ, ਵੇਖ ਲਓ, ਆਹ ਦੋਵੇਂ ਭਰਾ ਹੀ ਆ, ਪੰਜਾਬੀ ਭਰਾ ਵਾ ਇਹ।
ਸਾਥ ਦੇਣਾ।
ਸਮਾਨ ਉਹੀ ਇਹਦੇ ਕੋਲ ਆ ਤੇ ਉਹੀ ਸਮਾਨ ਉਹਦੇ ਦੂਜੇ ਕੋਲ ਆ, ਭਈਏ ਕੋਲ ਆ। ਠੀਕ ਆ ਜੀ। ਪਰ ਵੇਖ ਲਓ, ਇਹਦਾ ਸਮਾਨ ਕੋਈ ਖਰੀਦਣ ਨਹੀਂ ਡਿਆ ਤੇ ਉਹਦੇ ਅੱਗੇ ਅੱਜ ਪੂਰੀ ਭਰਮਾਰ ਲੱਗੀ ਪਈ ਆ। ਆਪਾਂ ਸੰਗਤ ਜੀ ਕਿਸੇ ਦੇ ਵਿਰੋਧੀ ਨਹੀਂ ਹੈਗੇ, ਪਰ ਆਪਾਂ ਪਹਿਲਾਂ ਆਪਣਿਆਂ ਦਾ ਸਾਥ ਦੇ ਲਈਏ, ਠੀਕ ਹੈ ਜੀ। ਆਪਣੇ ਆਪਣੇ ਖੁਦ ਰੋਲਣ ਡਏ ਆ, ਆਪਣਿਆਂ ਦਾ ਸਾਥ ਦੇ ਲਈਏ। ਜਦੋਂ ਆਪਣੇ ਕੋਲ ਵਾਧੂ ਕੋਈ ਹੋ ਜਾਊਗਾ, ਫਿਰ ਆਪਾਂ ਬੇਗਾਨਿਆਂ ਦਾ ਸਾਥ ਵੀ ਦੇ ਲਾਂਗੇ। ਵਾਧੂ ਸਾਥ ਦੇ ਕੇ ਵੇਖ ਵੀ ਲਿਆ ਵਾ। ਤੇ ਫਿਰ ਤੁਸੀਂ ਸੰਗਤ ਜੀ, ਇੱਕ ਮੈਂ ਗੱਲ ਕਹਿਣ ਲੱਗਾ ਹਾਂ, ਤੁਸੀਂ ਫਿਰ ਕਹਿ ਦਿੰਦੇ ਆ ਕਿ ਆਪਣੇ ਪੰਜਾਬੀ ਭਰਾ ਕੰਮ ਕਰਕੇ ਖੁਸ਼ ਨਹੀਂ ਹੈਗੇ। ਆ ਦੋਵੇਂ ਭਰਾ ਵਾ, ਠੀਕ ਹੈ ਜੀ, ਇਹਨਾਂ ਨੇ ਫਰੂਟ ਦੀ ਦੁਕਾਨ ਲਾਈ ਆ। ਤੁਸੀਂ ਇਹਨਾਂ ਦੀ ਦੁਕਾਨ ਅੱਗੇ ਗਾਹਕ ਵੇਖ ਲਓ ਤੇ ਉਹ ਜਿਹੜਾ ਪਰਦੇਸੀ ਆ, ਯੂਪੀ ਬਿਹਾਰ ਦਾ ਭਈਆ, ਉਹਦੀ ਦੁਕਾਨ ਅੱਗੇ ਗਾਹਕ ਵੇਖ ਲਓ। ਦੂਜੀ ਗੱਲ ਇਹ ਹੁੰਦੀ ਆ ਕਿ ਇਹਨਾਂ ਨੇ 100 ਚ 90 ਜਾਣਿਆਂ ਨੇ ਪਾਨ, ਬੀੜਾ, ਸਿਗਰਟ, ਤੰਬਾਕੂ ਇਹ ਵਰਤਣਾ ਹੁੰਦਾ ਵਾ। ਤੇ ਆਪਣੇ ਜਿਹੜੇ ਪੰਜਾਬੀ ਭਰਾ ਹੁੰਦੇ ਆ, ਵੇਖੋ ਆਪਣੇ ਪੰਜਾਬੀ ਭਰਾ ਵਾ, ਦਸਤਾਰ ਸਜਾਈ ਆ। ਇਹ ਪੰਜਾਬੀ ਭਰਾ ਇਹਨਾਂ ਚੀਜ਼ਾਂ ਤੋਂ ਵਰਜਿਤ ਹੁੰਦੇ ਆ ਜ਼ਿਆਦਾਤਰ। ਆਪਣੇ ਤੰਬਾਕੂ ਬੀੜਾ ਫਿਰ ਵੀ ਆਪਣਾ ਇਹਨਾਂ ਨਾਲੋਂ ਤੇ ਆਪਾਂ ਬਚੇ ਆ ਜੀ। ਤੇ ਇਹ ਵੀਰ ਦੀ ਦੁਕਾਨ ਸਫਾਈ ਵੇਖ ਲਓ ਤੁਸੀਂ ਖੁਦ, ਪੂਰੀ ਵਧੀਆ ਸਫਾਈ ਆ। ਤੇ ਉਹਦੀ ਦੁਕਾਨ ਤੇ ਹੁਣ ਇੱਕ ਵਾਰੀ ਮੈਂ ਦੂਰੋਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦੇਣਾ, ਗਾਹਕ ਤੇ ਗਾਹਕ ਚੜ੍ਹਿਆ ਪਿਆ ਵਾ, ਪਰ ਇਸ ਦੀ ਵੀਰ ਦੀ ਦੁਕਾਨ ਤੇ ਕੋਈ ਗਾਹਕ ਨਹੀਂ ਆ। ਤੇ ਆਈਂ ਵੀਰੇ, ਇੱਧਰ ਆਈਂ।
ਅਰੇ ਲੱਗ ਗਏ ਮੇਰੇ ਵੀਰ। ਕੀ ਨਾਮ ਮੇਰੇ ਭਰਾ ਦਾ?
ਜੋਧਾ ਸਿੰਘ ਵੀਰ ਜੀ।
ਜੋਧਾ ਸਿੰਘ ਆ।
ਹਾਂਜੀ।
ਤੇ ਪਿੰਡ ਕਿਹੜਾ ਮੇਰੇ ਵੀਰ ਦਾ?
ਮਰਾਣਾ ਵੀਰ ਜੀ।
ਮਰਾਣਾ। ਜਦੋਂ ਵੀਰ ਇੱਕ ਗੱਲ ਮੈਂ ਪੁੱਛਣ ਲੱਗਾ ਵਾਂ, ਆਪਾਂ ਇਹ ਪੰਜਾਬੀ ਆ, ਉਹ ਦੂਜਾ ਕਿਹੜੀ ਫੈਮਿਲੀ ਨੂੰ ਬਿਲੋਂਗ ਕਰਦੇ ਤੁਸੀਂ? ਮਜਬੀ ਸਿੱਖ ਆ। ਤੇ ਇੱਕ ਵੀਰ ਆਪਾਂ ਪੰਜਾਬ ਦੇ ਵਿੱਚ ਹੀ ਆਪਾਂ ਆਪਣੇ ਭਰਾ ਆਪਣਾ ਸਾਥ ਨਹੀਂ ਦਿੰਦੇ, ਉਹ ਦੂਜੇ ਜਿਹੜੇ ਬਿਹਾਰੀ ਆ, ਦੂਜੇ ਭਈਏ, ਉਹਨਾਂ ਦਾ ਸਾਥ ਦਿੰਦੇ ਆ। ਮਨ ਨੂੰ ਦੁੱਖ ਤੇ ਲੱਗਦਾ ਹੀ ਹੋਊਗਾ।
ਮਨ ਨੂੰ ਠੇਸ ਬਹੁਤ ਪਹੁੰਚਦੀ ਵੀਰ ਜੀ।
ਪਹੁੰਚਦੀ ਹੈ ਨਾ ਠੇਸ, ਕਿਉਂਕਿ ਜਦੋਂ ਆਪਣੀ ਦੁਕਾਨ ਦੇ ਉੱਪਰ ਕੋਈ ਗਾਹਕ ਨਹੀਂ ਹੁੰਦਾ ਤੇ ਉਧਰਲੀ ਦੁਕਾਨ ਤੇ ਵੇਖੀਦਾ ਹੁੰਦਾ ਆ। ਵੇਖ ਲਓ ਹੁਣ ਸੰਗਤ ਜੀ, ਮੈਂ ਜ਼ੂਮ ਕਰਕੇ ਦਿਖਾ ਰਿਹਾ ਕਿੰਨੇ ਗਾਹਕ ਤੁਹਾਨੂੰ, ਠੀਕ ਹੈ ਜੀ। ਉਹ ਤਿੰਨ ਚਾਰ ਤਾਂ ਹੁਣ ਜੂਸ ਪੀ ਕੇ ਉੱਠ ਪਏ ਆ। ਇੱਕ ਦੋ ਰੁੱਖ ਦੇ ਮਗਰ ਉਹ ਖਲੋਤੇ ਆ ਤੇ ਉਹ ਤਿੰਨ ਚਾਰ ਗਾਹਕ ਹੀ ਉਹਦੀ ਦੁਕਾਨ ਤੇ ਆ, ਮਤਲਬ ਕਿ 6 ਤੋਂ 7 ਗਾਹਕ ਉਹਦੀ ਦੁਕਾਨ ਤੇ ਇਸ ਟਾਈਮ ਖਲੋਤੇ ਆ। ਤੇ ਐਸ ਵੀਰ ਦੀ ਦੁਕਾਨ ਤੇ ਇੱਕ ਵੀ ਗਾਹਕ ਨਹੀਂ ਹੈਗਾ। ਤੁਸੀਂ ਖੁਦ ਵੇਖ ਸਕਦੇ ਜੇ, ਮੈਂ ਦੂਰੋਂ ਵਿਖਾ ਸਕਦਾ ਵਾਂ, ਇੱਕ ਵੀ ਗਾਹਕ ਨਹੀਂ ਹੈਗਾ। ਆਹ ਵੇਖ ਲਓ। ਤੇ ਪਰ ਉਹਦੀ ਦੁਕਾਨ ਤੇ ਵੇਖ ਲਓ, 6 ਤੋਂ 7 ਗਾਹਕ ਬੈਠੇ ਆ ਤੇ ਉਹ ਦੋ ਜਣੇ ਹੁਣ ਖਾ ਕੇ ਉੱਠੇ ਆ। ਤੇ ਮੈਂ ਫਿਰ ਦੁਬਾਰਾ ਕਹਿਣ ਲੱਗਾ ਸੀਗਾ ਤੇ ਫਿਰ ਵੀਰ ਦੂਜੇ ਲੋਕ ਕਹਿ ਦਿੰਦੇ ਆ ਕਿ ਆਪਾਂ ਆਪਣਿਆਂ ਦਾ ਸਾਥ ਨਹੀਂ ਦਿੰਦੇ। ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ?
ਆਪਾਂ ਨੂੰ ਜੀ 3 ਮਹੀਨੇ ਹੋ ਗਏ।
3 ਮਹੀਨੇ ਹੋ ਗਏ ਆ। ਤੇ 3 ਮਹੀਨੇ ਕੰਮ ਕਰਦਿਆਂ ਨੂੰ ਹੋ ਗਿਆ ਤੇ ਤੁਹਾਨੂੰ ਕੀ ਮਿਲਿਆ ਵਾ, ਰਿਜ਼ਲਟ ਕੀ ਦੇਖਣ ਨੂੰ ਮਿਲਿਆ ਵਾ ਵੀ?
ਬਹੁਤ ਘੱਟ ਆ ਰਿਜ਼ਲਟ ਵੀਰ ਜੀ।
ਬਹੁਤ ਘੱਟ।
ਪੰਜਾਬੀ ਉੱਧਰ ਹੀ ਜਾਂਦੇ ਸਾਰੇ।
ਜ਼ਿਆਦਾ ਕਿੱਦਾਂ?
ਅਜੇ ਰਿਜ਼ਲਟ ਕੋਈ ਨਹੀਂ ਆ, ਟਾਈਮ ਪਾਸ ਹੀ ਆ ਜੀ ਅਜੇ। ਉਹ ਦੁਕਾਨ ਦਾ ਦੁਕਾਨ ਦੇ ਵਿੱਚ ਹੀ ਆ ਕੰਮ।
ਅੱਛਾ, ਤੇ ਗਾਹਕ ਜਿਹੜਾ ਜ਼ਿਆਦਾ ਉੱਧਰ ਚਲ ਜਾਂਦਾ?
ਹਾਂਜੀ, ਉੱਧਰ ਹੀ ਚੱਲ ਜਾਂਦਾ ਜੀ।
ਤੇ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਪੰਜਾਬੀ ਭਰਾ ਜੇ?
ਪਤਾ ਹੁੰਦਾ ਵਾ ਜੀ, ਪਤਾ ਕਿਉਂ ਨਹੀਂ ਹੁੰਦਾ? ਆਪਾਂ ਉਸ ਤਰ੍ਹਾਂ ਵੈਸੇ ਹੀ ਪਛਾਣ ਆ ਜਾਂਦੀ ਆ, ਨਹੀਂ ਵੀ ਕੋਈ ਨੇ ਪਰਨਾ ਬੱਧਿਆ ਤਾਂ ਵੀ ਪਛਾਣ ਆ ਜਾਂਦੀ ਵੀ ਬੰਦਾ ਸਾਡਾ ਪੰਜਾਬੀ ਭਰਾ।
ਫਿਰ ਮਨ ਨੂੰ ਦੁੱਖ ਤੇ ਲੱਗਦਾ ਹੀ ਹੈ ਨਾ।
ਦੁੱਖ ਤੇ ਲੱਗਦਾ ਹੀ ਆ ਜੀ, ਮਹਾਰਾਜ ਉਹਨੂੰ ਵੀ ਦੇਵੇ, ਸਾਨੂੰ ਵੀ ਦੇਵੇ, ਸਾਡੇ ਕੋਲ ਵੀ ਆਉਣ, ਉਹਨਾਂ ਕੋਲ ਵੀ ਆਉਣ।
ਹਾਂ, ਆਪਾਂ ਇਹ ਨਹੀਂ ਕਹਿੰਦੇ ਕਿ ਉਹਦੇ ਕੋਲ ਗਾਹਕ ਨਾ ਆਵੇ, ਪਰ ਇਹਦੇ ਕੋਲ ਵੀਰ ਕੋਲ ਵੀ ਆਉਣ, ਵੀ ਆਪਣਾ ਪੰਜਾਬੀ ਭਰਾ ਵਾ, ਠੀਕ ਹੈ ਜੀ। ਫਰੂਟ ਇਹਨੇ ਵੀ ਉਹ ਰੱਖਿਆ ਵਾ, ਇਹਨੇ ਵੀਰ ਨੇ ਆ ਨਾਰੀਅਲ ਰੱਖਿਆ ਵਾ, ਕੇਲੇ ਰੱਖੇ ਆ, ਠੀਕ ਹੈ ਜੀ, ਅਨਾਰ ਰੱਖਿਆ ਵਾ, ਆਲੂ ਬੁਖਾਰਾ ਰੱਖਿਆ, ਸੇਬ ਰੱਖੇ, ਮਤਲਬ ਕਿ ਜੋ ਜੋ ਵੈਰਾਈਟੀਆਂ ਉਸ ਬੰਦੇ ਕੋਲ ਆ, ਉਹ ਵੈਰਾਈਟੀਆਂ ਇਹਦੇ ਕੋਲ ਆ। ਤੇ ਇਹ ਵੀਰ ਦੀ ਝੁੱਗੀ ਵੇਖ ਲਓ, ਛੰਨ ਵੇਖ ਲਓ ਤੇ ਉਹਦੀ ਛੰਨ ਵੇਖ ਲਓ। ਉਹ ਪੂਰਾ ਇੱਥੇ ਕਹਿੰਦੇ ਹੁੰਦੇ ਆ ਪਲਿਆ ਪਿਆ ਵਾ, ਆਪਣਾ ਰਿਸ਼ਤੇਦਾਰ ਵੀ ਲੈ ਆਉਂਦੇ ਹੁੰਦੇ ਇੱਥੇ ਤੇ ਆਪ ਵੀ ਇੱਥੇ ਰਹਿੰਦਾ ਵਾ। ਤੇ ਅਸੀਂ ਇਹ ਨਹੀਂ ਕਹਿੰਦੇ ਕਿ ਚਲੋ ਜੋ ਰੱਬ ਦਾਣਾ ਪਾਣੀ ਉਹਦੇ ਕਰਮਾਂ ਦਾ ਵਾ, ਰੱਬ ਉਹਨੂੰ ਵੀ ਦੇਣਾ ਹੀ ਆ, ਠੀਕ ਹੈ ਜੀ, ਕਿਉਂਕਿ ਰੱਬ ਨੇ ਹਰ ਕਿਸੇ ਦਾ ਦਾਣਾ ਪਾਣੀ ਲਿਖਿਆ ਵਾ। ਪਰ ਜੇਕਰ ਰੱਬ ਨੇ ਦਾਣਾ ਪਾਣੀ ਲਿਖਿਆ ਵਾ ਤੇ ਕੁਝ ਆਪਣੇ ਫਰਜ਼ ਵੀ ਆਪਾਂ ਨੂੰ ਸਮਝਾਏ ਆ, ਠੀਕ ਹੈ ਜੀ, ਵੀ ਆਪਣਿਆਂ ਦਾ ਸਾਥ ਦਿਓ। ਇਹ ਮੈਂ ਦੁਬਾਰਾ ਤੁਹਾਨੂੰ ਲੋਕੇਸ਼ਨ ਦਿਖਾ ਦੇਵਾਂ ਸੰਗਤ ਜੀ। ਆਹ ਜਿਹੜੀ ਅੰਮ੍ਰਿਤਸਰ ਤੋਂ ਇਹ ਸੜਕ ਆਉਂਦੀ ਆ, ਅੰਮ੍ਰਿਤਸਰ ਵੱਲੋਂ ਇਹ ਰੋਡ ਆਉਂਦਾ ਜਿਹੜਾ ਇੱਧਰ ਨੂੰ ਮੋਗਾ, ਬਰਨਾਲਾ, ਫਰੀਦਕੋਟ ਇਹ ਚੱਲ ਜਾਂਦਾ ਵਾ। ਤੇ ਆਹ ਵੱਡਾ ਰੋਡ ਵਾ ਤੇ ਐਸ ਵੱਡੇ ਰੋਡ ਤੋਂ ਨਿਕਲਦਾ ਛੋਟਾ ਰੋਡ ਹਰੀਕੇ ਪੱਤਣ ਨੂੰ। ਤੇ ਇੱਥੇ ਨੁੱਕਰ ਤੇ ਇਹ ਵੀਰ ਦੀ ਇੱਕ ਆਹਮੋ ਸਾਹਮਣੇ ਇਹਨਾਂ ਦੀਆਂ ਦੁਕਾਨਾਂ, ਇੱਕ ਬਈਏ ਦੀ ਦੁਕਾਨ ਵਾ ਤੇ ਇੱਕ ਪੰਜਾਬੀ ਦੀ ਦੁਕਾਨ ਆ, ਠੀਕ ਹੈ ਜੀ। ਤੇ ਮੈਂ ਇੱਕ ਮਿੰਟ ਵੀਰ ਜੀ, ਮੇਰੀ ਗੱਲ ਸੁਣਿਓ, ਤੁਸੀਂ ਫਰੂਟ ਵੇਚਣ ਵਾਲੇ ਵੀਰ ਜੀ?
ਤੇ ਇੱਕ ਗੱਲ ਦੱਸਿਓ, ਇਹ ਵੀਰ ਦੀ ਆ ਸਾਹਮਣੇ ਦੁਕਾਨ ਵਾ, ਇੱਕ ਗੱਲ ਦੱਸਿਓ, ਮੇਰੀ ਗੱਲ ਸੁਣੋ ਇੱਕ ਮਿੰਟ, ਬੇਨਤੀ ਆ। ਡੇਲੀ ਦਾ ਫਰੂਟ ਤੁਸੀਂ ਇਸ ਦੁਕਾਨ ਤੇ ਕਿੰਨਾ ਵੇਚ ਕੇ ਜਾਂਦੇ ਜੀ?
ਅਸੀਂ ਦੂਜੇ ਤੀਜੇ ਦਿਨ ਆਉਣੇ ਪੈ ਜਾਣੇ।
ਨਹੀਂ, ਕਿੰਨਾ ਇਹ?
ਸਾਰੀਆਂ ਦੁਕਾਨਾਂ ਤੇ।
ਇਹਨੂੰ ਕਿੰਨਾ ਦਿੰਦੇ ਤੇ ਉਹ ਕਿੰਨਾ ਲੈਂਦਾ ਭਈਆ?
ਉਹ ਤੇ ਬਹੁਤ ਜ਼ਿਆਦਾ ਲੈਂਦਾ, ਇਹਦੇ ਕੋਲ ਉਹ ਨਹੀਂ ਲੈਂਦੇ ਉਹਦੇ।
ਅੱਛਾ, ਆਹ ਵੇਖ ਲਓ, ਕਿਉਂਕਿ ਫਰੂਟ ਬਹੁਤ ਜ਼ਿਆਦਾ ਇਸੇ ਕਰਕੇ ਉਹ ਲੈਂਦਾ ਕਿ ਉਹਦਾ ਵਿਕਦਾ ਬਹੁਤ ਜ਼ਿਆਦਾ ਵਾ। ਤੇ ਇਹਨਾਂ ਵਿਚਾਰਿਆਂ ਤੋਂ ਜਿਹੜਾ ਫਰੂਟ ਹੈ ਇਹਦਾ ਆਪਦਾ ਇਹਨਾਂ ਪਹਿਲਾਂ ਨਾ ਵਿਕਿਆ ਤੇ ਇਹਨਾਂ ਹੋਰ ਕਿੱਥੋਂ ਲੈ ਲੈਣਾ ਹੋਵੇ। ਉਹਦੀ ਸੇਲ ਸੂਲ ਪਤਾ ਉਹਦੀ ਕਿੰਨੀ ਭਲਾ ਡੇਲੀ ਦੀ?
ਸੇਲ ਪਤਾ ਨਹੀਂ ਸੇਲ ਦਾ।
ਸੇਲ 20-25 ਹਜ਼ਾਰ ਆ ਉਹਦੀ ਡੇਲੀ ਦੀ। ਠੀਕ ਹੈ ਜੀ। ਤੇ ਤੁਹਾਡੀ ਸੇਲ?
ਆਪਣੀ ਸੇਲ 4-5 ਹਜ਼ਾਰ।
4-5 ਹਜ਼ਾਰ। ਵੇਖ ਲਓ ਵੀਰ ਜੀ, ਚਾਰ ਪੰਜ ਗੁਣਾ ਗਾਹਕ ਉਹਦੇ ਕੋਲ ਵੱਧ ਹੁੰਦੇ ਜੀ ਇਹਨਾਂ ਨਾਲੋਂ। ਮੈਂ ਇਹ ਨਹੀਂ ਕਹਿੰਦਾ ਕਿ ਗਾਹਕ ਇਹਨਾਂ ਕੋਲ ਆਉਣ ਜਾਂ ਉਹਦਾ ਕੋਲ ਨਾ ਆਉਣ, ਪਰ ਕਿਤੇ ਨਾ ਕਿਤੇ ਆਪਾਂ ਆਪਣੇ ਪੰਜਾਬੀ ਭਰਾਵਾਂ ਦਾ ਵੀ ਸਾਥ ਦੇ ਦਈਏ। ਆਹ ਵੇਖ ਲਓ, ਹੁਣ ਇੱਕ ਹੋਰ ਸਕੂਟਰੀ ਆਣ ਕੇ ਰੁਕੀ ਆ, ਉਹ ਵੀ ਉਹਦੇ ਕੋਲ ਰੁਕੀ ਆ। ਇੱਕ ਲੇਡੀ ਸਕੂਟਰੀ ਰੁਕੀ ਆ, ਇੱਕ ਬੰਦਿਆਂ ਵਾਲੀ ਰੁਕੀ ਆ, ਪੰਜਾਬੀ ਆ। ਤੇ ਪਰ ਇਹਦੇ ਕੋਲ ਤੁਹਾਡੇ ਸਾਹਮਣੇ ਤੁਸੀਂ ਆਪ ਰਿਜ਼ਲਟ ਵੇਖ ਲਓ, ਇਹਦੇ ਕੋਲ ਕੋਈ ਗਾਹਕ ਨਹੀਂ ਆ ਕੇ ਰੁਕਿਆ, ਉਹਦੇ ਕੋਲ ਗਾਹਕ ਰੁਕੇ, ਇੱਧਰ ਵੇਖ ਲਓ ਸਾਹਮਣੇ। ਸੋ ਮੈਂ ਆਪਣੇ ਲਾਗੇ ਬੰਨੇ ਦੇ ਪਿੰਡਾਂ ਦੇ ਜਿਹੜੇ ਆਪਣੇ ਹਰੀਕਾ, ਮਰਾਣਾ, ਜੌਣੇਕੇ, ਕਿੜੀਆਂ, ਨੱਥੂਪੁਰ, ਠੱਠੀਆਂ, ਜਿਹਨੇ ਵੀ ਲਾਗੇ ਬੰਨੇ ਦੇ ਵੀਰ ਭਰਾ ਵਾ, ਜਦੋਂ ਇਸ ਰੋਡ ਥਾਣੀ ਲੰਘਣ ਲੱਗਦੇ ਆ, ਉਹਨਾਂ ਅੱਗੇ ਮੈਂ ਬੇਨਤੀ ਕਰਾਂਗਾ ਕਿ ਆਪਣੇ ਪੰਜਾਬੀ ਭਰਾਵਾਂ ਦਾ ਸੰਗਤ ਜੀ ਸਾਥ ਦਿਓ। ਠੀਕ ਆ ਜੀ। ਬਾਅਦ ਵਿੱਚ ਆਪਾਂ ਕਹਿੰਦੇ ਆ ਕਿ ਆਪਣੇ ਪੰਜਾਬੀ ਭਰਾ ਕੰਮ ਕਰਕੇ ਖੁਸ਼ ਨਹੀਂ ਹੈਗੇ, ਪਰ ਜਿਹੜੇ ਕੰਮ ਕਰਦੇ ਉਹਨਾਂ ਨੂੰ ਆਪਾਂ ਫਿਰ ਉਹਨਾਂ ਦਾ ਵੀ ਸਾਥ ਦਈਏ ਨਾ, ਇਹਦਾ ਦਿਲ ਫਿਰ ਦੁਖਦਾ ਵਾ। ਜਦੋਂ ਆਪਣੇ ਪੰਜਾਬੀ ਭਰਾ ਦੇ ਅੱਗੇ ਕੋਈ ਗਾਹਕ ਨਾ ਹੋਵੇ ਤੇ ਜਿਹੜੇ ਬੇਗਾਨੇ ਆ ਉਹਨਾਂ ਦੇ ਅੱਗੇ ਮਹਿਫਲਾਂ ਲੱਗੀਆਂ ਹੋਣ, ਦਿਲ ਤੇ ਫਿਰ ਦੁਖਦਾ ਦੁਖਦਾ ਵਾ। ਇਹਨਾਂ ਦਾ ਵੀ ਫਿਰ ਦਿਲ ਦੁਖਦਾ ਹੋਊਗਾ, ਇਹਨਾਂ ਦਾ ਕਈ ਮਨ ਚ ਆਉਂਦੀ ਯਾਰ ਛੱਡ ਪਰਾਂ ਯਾਰ, ਹਨਾ, ਛੱਡੋ ਪਰਾਂ, ਕੀ ਕੰਮ ਕਰਨਾ ਵਾ, ਇਹ ਤੋਂ ਚੰਗਾ ਨਸ਼ੇ ਵੇਚ ਲਈਏ, ਆਹ ਕਰ ਲਈਏ। ਜਦੋਂ ਕਿਰਤ ਅਸੀਂ ਕਰਦੇ, ਮਿਹਨਤ ਕਰਦੇ ਹਾਂ, ਕੋਈ ਸਾਥ ਦੇ ਦਿੰਦਾ ਨਹੀਂ ਆ। ਸੋ ਜ਼ਰੂਰ ਜਦੋਂ ਕੋਈ ਕਿਰਤ ਕਰਦਾ, ਕੰਮ ਕਰਦਾ ਵਾ ਆਪਣਾ ਪੰਜਾਬੀ ਭਰਾ, ਉਹਦੇ ਤੋਂ ਜ਼ਿਆਦਾ ਨਹੀਂ ਤੇ ਕੁਝ ਨਾ ਕੁਝ ਥੋੜ੍ਹਾ ਤੋਂ ਥੋੜ੍ਹਾ ਖਰੀਦ ਲਿਆ ਕਰੋ ਯਾਰ। ਭਈਆਂ ਨੂੰ ਆਪਾਂ ਵਾਧੂ ਖਵਾ ਖਵਾ ਵੇਖ ਲਿਆ। ਤੇ ਮੈਂ ਤੁਹਾਨੂੰ ਦੱਸ ਦੇਵਾਂ, ਜਦੋਂ ਆਪਣੇ ਸੰਗਤ ਜੀ ਪੰਜਾਬ ਤੇ ਆਫਤ ਆਈ ਸੀ, ਇੰਡੀਆ ਪਾਕਿਸਤਾਨ ਦਾ ਲੜਾਈ ਲੱਗ ਗਈ ਸੀ ਅੱਜ ਤੋਂ ਮਹੀਨਾ ਇੱਕ ਪਹਿਲਾਂ, ਤੇ ਤੁਸੀਂ ਵੇਖਿਆ ਹੀ ਆ ਵੀ ਕਿੱਦਾਂ ਟ੍ਰੇਨਾਂ ਭਰ ਭਰ ਕੇ ਭਈਏ ਆਪਣੇ ਪਰਦੇਸਾਂ ਨੂੰ ਜਾਣ ਲੱਗ ਪਏ ਸੀਗੇ। ਤੇ ਪੱਤਰਕਾਰਾਂ ਨੇ ਵੀਡੀਓ ਪਾਈਆਂ ਸੀ ਵੀ ਯਾਰ ਹੁਣ ਸਾਡੇ ਤੇ ਆਫਤ ਆਈ ਆ, ਸਾਡਾ ਸਾਥ ਦਿਓ। ਤੇ ਉਹ ਸਾਥ ਦੇਣਾ ਕਿ ਉੱਥੇ ਕੀ, ਉਹ ਤੇ ਉਦੋਂ ਹੀ ਨਿਕਲ ਗਏ ਸੀਗੇ ਵੀ ਕਿਤੇ ਪਤਾ ਨਹੀਂ ਪੰਜਾਬ 'ਚ ਹੁਣ ਕੀ ਹੋ ਜਾਣਾ ਵਾ, ਉਦੋਂ ਭੱਜ ਗਏ ਸੀ। ਪਰ ਜਦੋਂ ਪੰਜਾਬ ਨੂੰ ਖਾਣ ਦੀ ਵਾਰੀ ਆਉਂਦੀ ਆ ਤੇ ਉਦੋਂ ਸਾਰਿਆਂ ਨੂੰ ਪੰਜਾਬ ਦੀਂਹਦਾ ਵਾ। ਤੇ ਜਦੋਂ ਖੜਨ ਦੀ ਵਾਰੀ ਆਉਂਦੀ ਹੈ ਪੰਜਾਬ ਨਾਲ, ਉਦੋਂ ਤੁਹਾਨੂੰ ਪਤਾ ਕੋਈ ਨਹੀਂ ਖੜਦਾ। ਸੋ ਆਪਣਿਆਂ ਨੂੰ ਲੋੜ ਵਾ ਆਪਣਿਆਂ ਦਾ ਸਾਥ ਦੇਣ ਦੀ, ਬੇਗਾਨਿਆਂ ਨੇ ਨਹੀਂ ਤੁਹਾਡਾ ਸਾਥ ਦੇਣਾ, ਬੇਗਾਨਿਆਂ ਨੇ ਨਹੀਂ ਜੇ ਨਾਲ ਖੜਨਾ। ਸੋ ਆਪਣਿਆਂ ਦਾ ਸਾਥ ਦਿਓ। ਹਾਂ, ਸਾਰੇ ਵੀਰ ਭਰਾ। ਹੋਰ ਕਿੱਦਾਂ? ਇੱਧਰ ਵੀ ਮਾਰ ਲਿਆ ਕਰੋ ਗੇੜਾ। ਹੈਂ? ਆ ਇੱਧਰ ਵੀ ਗੇੜਾ ਮਾਰ ਲਿਆ ਕਰੋ। ਠੀਕ ਆ, ਹੱਥ ਮਾਰੀ ਜਾਣਾ। ਹਾਂ, ਆਪਣਾ ਭਰਾ ਏ। ਉਹ ਸੱਜਣ ਆਪਣੇ ਮਿੱਤਰ ਆ, ਆਪਣੇ ਸੱਜਣ ਮਿੱਤਰ ਆ। ਪਰ ਵੇਖ ਲਓ, ਫੇਰ ਵੀ ਸਾਰੇ ਉੱਧਰ ਜਾ ਕੇ ਖੁਸ਼ ਵਾ, ਇੱਧਰ ਕੋਈ ਨਹੀਂ ਖੁਸ਼। ਉਹ ਸਕੂਟੀ ਖਲੋਤੀ ਆ, ਹਰ ਕੋਈ ਇੱਧਰ ਆਣ ਕੇ ਖਲੋਂਦਾ ਵਾ। ਸੋ ਬੇਨਤੀ ਪ੍ਰਵਾਨ ਕਰਿਓ, ਪੰਜਾਬੀ ਭਰਾ ਦਾ ਵੀ ਸਾਥ ਦਿਓ। ਮੈਂ ਦੁਬਾਰਾ ਫੇਰ ਦੱਸ ਦਿੰਦਾ ਇੱਕ ਵਾਰੀ ਫੇਰ, ਸੰਗਤ ਜੀ, ਇਹ ਜਿਹੜਾ ਪਰਦੇਸੀ ਆ, ਇਹਨੇ ਆਪਣੇ ਰਿਸ਼ਤੇਦਾਰ ਵੀ ਇੱਥੇ ਲਿਆ ਕੇ ਸੈੱਟ ਕਰ ਲਏ ਆ, ਜਗ੍ਹਾ ਵੀ ਮਗਰ ਖਰੀਦ ਲਈ ਆ, ਠੀਕ ਹੈ ਜੀ। ਤੇ ਪਰ ਆਹ ਵੇਖੋ, ਆਹ ਜਿਹੜੀ ਦੁਕਾਨ ਵਾ ਫਰੂਟ, ਇੱਕ ਫਾਸਟ ਫੂਡ ਵਾਲੀ, ਇਹ ਵੀ ਇਹਦੀ ਆਪਦੀ ਆ ਵੀ ਇੰਨਾ ਇਹਨੇ ਇੱਥੇ ਬਿਜ਼ਨਸ ਕੀਤਾ ਵਾ। ਪਰ ਜਦੋਂ ਆਪਣੇ ਪੰਜਾਬੀ ਭਰਾ ਹੁਣ ਕੰਮ ਲਈ ਮਤਲਬ ਕਿ ਕੰਮ کھولیا ਵਾ ਤੇ ਉਹਦਾ ਕੋਈ ਸਾਥ ਨਹੀਂ ਦੇ ਰਿਹਾ। ਸਾਰੇ ਭਰਾ ਜਿਹੜੇ ਆ ਪਰਦੇਸੀਆਂ ਕੋਲ ਜਾਣ ਡਏ ਆ। ਸੋ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਾਂ ਆਪਣਿਆਂ ਦੀ ਬਾਂਹ ਫੜ ਲਈਏ ਤੇ ਲੋਕਾਂ ਨੂੰ ਪਤਾ ਲੱਗ ਜੇ ਕਿ ਆਹ ਜਿਹੜਾ ਪੰਜਾਬੀ ਭਰਾ ਵਾ, ਇਹਦੀ ਦੁਕਾਨ 'ਚ ਵੀ ਉਹ ਫਰੂਟ ਵਾ ਜਿਹੜੀ ਉਹਦੀ ਦੁਕਾਨ ਦੇ ਉੱਤੇ ਫਰੂਟ ਵਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਬਾਕੀ ਆਹ ਵੇਖ ਲਓ, ਪੰਜਾਬੀ ਭਰਾ ਕੰਮ ਕਰ ਰਹੇ ਆ ਉਹਦੀ ਦੁਕਾਨ ਦੇ ਉੱਪਰ, ਪਰਦੇਸੀ ਦੀ ਦੁਕਾਨ ਦੇ ਉੱਪਰ ਪੰਜਾਬੀ ਭਰਾ ਵੇਖੋ ਕੰਮ ਕਰਨ ਡਏ ਆ। ਵੇਖ ਲਓ, ਉਹਨਾਂ ਨੇ ਆਪਣੇ ਥੱਲੇ ਆਪਾਂ ਨੂੰ ਕਰ ਲਿਆ ਆਪਣੇ ਥੱਲੇ। ਵੇਖ ਲਓ, ਕਿਉਂਕਿ ਆਪਾਂ ਆਪਣੇ ਦਾ ਜੋ ਸਾਥ ਨਹੀਂ ਦਿੰਦੇ ਤੇ ਉਹਦਾ ਫਿਰ ਦਿਲ ਦੁਖਦਾ ਵਾ। ਆਹ ਵੇਖ ਲਓ, ਇੱਕ ਹੋਰ ਫਰੂਟ ਵਾਲੀ ਦੁਕਾਨ ਦੇ ਉੱਪਰ ਪੰਜਾਬੀ ਭਰਾ, ਪੱਗ ਵਾਲਾ ਭਰਾ ਉਹਦੇ ਕੋਲ ਆਣ ਕੇ ਜਾ ਕੇ ਰੁਕਿਆ ਤੇ ਇੱਧਰ ਕੋਈ ਨਹੀਂ ਰੁਕ ਰਿਹਾ। ਤੇ ਸੋ ਵਾਰ-ਵਾਰ ਮੈਂ ਤੁਹਾਨੂੰ ਅਸਲੀਅਤ ਦਿਖਾ ਰਿਹਾ ਵਾਂ। 10 ਮਿੰਟ ਰੁਕਿਆ ਵਾਂ, 10 ਮਿੰਟ ਦੇ ਵਿੱਚ ਆਪਣੀ ਤਰਾਸਦੀ ਤੁਹਾਨੂੰ ਸੰਗਤ ਜੀ ਮੈਂ ਵਿਖਾ ਦਿੱਤੀ ਆ ਕਿ ਆਪਣੇ ਪੰਜਾਬੀ ਭਰਾ ਦੀ ਦੁਕਾਨ ਤੇ ਕੋਈ ਨਹੀਂ ਖਲੋ ਰਿਹਾ ਤੇ ਉਹਦੇ ਉੱਤੇ ਸਾਰੇ ਜਾ ਕੇ ਖਲੋ ਰਹੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਾਂ ਨੂੰ ਆਪਣੇ ਦਾ ਸਾਥ ਦੇਣ ਦਾ ਅਹਿਸਾਸ ਹੋ ਜੇ ਜੀ। ਧੰਨਵਾਦ ਜੀ।